ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦਰਅਸਲ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਸਬੰਧ ਦੇ ਵਿੱਚ DGP Punjab ਦੇ ਦਿਸ਼ਾ ਨਿਰਦੇਸ਼ਾਂ ਤੇ SSP ਦੀਪਕ ਪਾਰਿਕ ਦੀ ਅਗਵਾਈ ਦੇ ਵਿੱਚ ਜਿੱਥੇ ਬਠਿੰਡਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਤਿੰਨ ਵਿਅਕਤੀਆਂ ਨੂੰ 1 ਕਿੱਲੋ 5 ਗ੍ਰਾਮ ਹੈਰੋਇਨ, ਦੋ ਕਾਰਾਂ, 2,65,000 ਦੀ ਡਰੱਗ ਮਨੀ ਸਣੇ ਕਾਬੂ ਕੀਤਾ। ਦੱਸਿਆ ਜਾ ਰਿਹਾ ਹੈ ਕਿ ਜਦ ਪੁਲਿਸ ਦੇ ਵੱਲੋਂ ਨਾਕਾ ਲਾਇਆ ਗਿਆ ਤਾਂ ਥਾਣਾ ਕਨਾਲ ਕਲੋਨੀ ਪੁਲਿਸ ਪਾਰਟੀ ਦੇ ਵੱਲੋਂ ਨਾਕਾਬੰਦੀ ਕੀਤੀ ਗਈ ਤਾਂ ਤਿੰਨ ਦੋਸ਼ੀਆਂ ਨੂੰ 1 ਕਿੱਲੋ 5 ਗ੍ਰਾਮ ਹੈਰੋਇਨ, ਇੱਕ ਇਨੋਵਾ ਗੱਡੀ, 2,65,000 ਰੁਪਏ ਦੀ ਡਰੱਗ ਮਨੀ ਤੇ ਇੱਕ ਹੋਂਡਾ ਸਿਟੀ ਗੱਡੀ ਸਣੇ ਕਾਬੂ ਕੀਤਾ ਗਿਆ। ਦੱਸਿਆ ਵੀ ਜਾ ਰਿਹਾ ਹੈ ਕਿ ਇਹਨਾਂ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸਿਆ ਗਿਆ ਹੈ ਕਿ ਜਿਹੜੇ ਤਿੰਨੇ ਵਿਅਕਤੀ ਨੇ, ਇਹਨਾਂ ਦੇ ਵੱਲੋਂ ਇਹ ਨਸ਼ਿਆਂ ਦਾ ਕੰਮ ਕੀਤਾ ਜਾਂਦਾ ਸੀ ਤੇ ਉਕਤ ਵਿਅਕਤੀਆਂ ਤੇ ਮੁਕੱਦਮਾ ਦਰਜ ਕਰ ਲਿਆ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੁੱਛਗਿੱਛ ਦੇ ਦੌਰਾਨ ਤਰਸੇਮ ਸਿੰਘ ਨੇ ਮੰਨਿਆ ਕਿ ਉਹ ਇਹ ਹੈਰੋਇਨ ਗਣੇਸ਼ ਸਿੰਘ ਉਰਫ ਗੇਜੂ, ਜੋ ਕਿ ਪਿੰਡ ਕਾਠਗੜ੍ਹ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ, ਉਸ ਤੋਂ ਲੈ ਕੇ ਆਇਆ। ਤਾਂ ਇਸੇ ਮਾਮਲੇ ਦੇ ਵਿੱਚ ਪੁੱਛਗਿੱਛ ਦੇ ਦੌਰਾਨ ਦੋਸ਼ੀ ਤਰਸੇਮ ਸਿੰਘ ਪਾਸੋਂ 2,65,000 ਦੀ ਡਰੱਗ ਮਨੀ ਤੇ ਇੱਕ ਹੋਂਡਾ ਸਿਟੀ ਗੱਡੀ ਬਰਾਮਦ ਹੋਈ ਹੈ। ਤਿੰਨੋਂ ਦੋਸ਼ੀਆਂ ਨੂੰ ਮੁਕੱਦਮਾ ਦਰਜ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਦੌਰਾਨ ਅਹਿਮ ਖੁਲਾਸਿਆਂ ਦੀ ਉਮੀਦ ਹੈ।
ਸਾਡੇ ਅਸੀਂ ਬਠਿੰਡਾ ਸ਼ਹਿਰ ਦੇ ਵਿੱਚ ਮੁਹਿੰਮ ਚਲਾਈ ਹੋਈ ਹੈ। ਉਸ ਦੇ ਵਿੱਚ ਸਾਡੇ SP City, DSP City 1, SHO Canal ਇਹ ਕਾਫੀ ਦਿਨ ਤੋਂ ਲੱਗੇ ਹੋਏ ਸੀ। ਕਲੋਨੀਆਂ ਦੇ ਵਿੱਚ ਜਾ ਕੇ, ਮਹੱਲਿਆਂ ਦੇ ਵਿੱਚ ਜਾ ਕੇ ਨਸ਼ਾ ਤਸਕਰਾਂ ਬਾਰੇ ਅਸੀਂ ਪਤਾ ਕਰ ਰਹੇ ਹਾਂ, ਰੈਗੂਲਰ ਮੀਟਿੰਗ ਕਰ ਰਹੇ ਹਾਂ। ਤੇ ਇਸੇ ਦੌਰਾਨ ਸਾਨੂੰ ਇਨਫੋਰਮੇਸ਼ਨ ਇੱਕ ਮਿਲੀ ਸੀਗੀ ਕਿ ਇੱਕ ਵਿਅਕਤੀ ਜਿਹਦਾ ਨਾਂ ਤਰਸੇਮ ਸਿੰਘ ਉਰਫ ਸੋਮਾ ਹੈਗਾ, ਜੋ ਕਿ ਬਠਿੰਡੇ ਦਾ ਰਹਿਣ ਵਾਲਾ ਹੈਗਾ, ਇਹ ਜਿਹੜਾ ਹੈਗਾ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਲਾ ਕੇ ਉਹਦੀ ਜਿਹੜੀ ਹੈਗੀ ਹੈ ਛੋਟੀ ਛੋਟੀ ਕੁਆਂਟੀਟੀ ਦੇ ਵਿੱਚ ਉਹਨੂੰ ਗਾਂਹ ਵੇਚਦਾ ਹੈ। ਤੇ ਇੱਕ ਇਹਦਾ ਰਿਸ਼ਤੇਦਾਰ ਕਰਨਪ੍ਰੀਤ ਸਿੰਘ ਹੈਗਾ, ਜੋ ਕਿ ਪਿੰਡ ਕਾਠਗੜ੍ਹ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ, ਜੋ ਕਿ ਸਪਲਾਈ ਦੇ ਵਿੱਚ ਇਹਦੀ ਮਦਦ ਕਰਦਾ ਹੈ। ਤੇ ਜਦੋਂ ਅਸੀਂ ਇਹਨਾਂ ਦੇ ਪਿੱਛੇ ਕਈ ਦਿਨਾਂ ਦੇ ਪਏ ਸੀਗੇ, ਫਾਈਨਲੀ ਸਾਡੀ ਟੀਮ ਨੂੰ ਸਫਲਤਾ ਮਿਲੀ ਤੇ ਇਹਨਾਂ ਤੋਂ ਜਿਹੜਾ ਹੈਗਾ ਅਸੀਂ 1 ਕਿੱਲੋ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, 2,65,000 ਰੁਪਏ ਡਰੱਗ ਮਨੀ ਬਰਾਮਦ ਕੀਤਾ ਗਿਆ ਹੈ ਤੇ ਦੋ ਕਾਰਾਂ ਬਰਾਮਦ ਕੀਤੀਆਂ ਗਈਆਂ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਤੋਂ ਬਾਅਦ ਜਿਹੜੀ ਪੁੱਛਗਿੱਛ ਦੌਰਾਨ ਤਰਸੇਮ ਸਿੰਘ ਜਿਹੜਾ ਹੈਗਾ, ਇਹਨੇ ਇਹ ਵੀ ਦੱਸਿਆ ਕਿ ਇਹਨਾਂ ਦਾ ਜਿਹੜਾ ਹੈਗਾ ਹੈਰੋਇਨ ਦਾ ਸੋਰਸ ਹੈ, ਉਹ ਗਣੇਸ਼ ਸਿੰਘ ਉਰਫ ਗੇਸ਼ੂ ਹੈਗਾ, ਜੋ ਕਿ ਕਾਠਗੜ੍ਹ, ਜ਼ਿਲ੍ਹੇ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ। ਇਹ ਜਿਹੜਾ ਹੈਗਾ ਗਣੇਸ਼ ਸਿੰਘ, ਇਹ ਪੁਰਾਣਾ ਕਾਫੀ ਡਰੱਗ ਤਸਕਰ ਕਾਫੀ ਸਮਾਂ ਤੋਂ ਕਰ ਰਿਹਾ। ਇਹਦੇ ਖਿਲਾਫ ਹੁਣ ਤੱਕ ਦੀ ਜਿਹੜੀ ਤਫਤੀਸ਼ ਹੋਈ ਹੈ, ਉਹਦੇ ਵਿੱਚ ਪੰਜ ਮੁਕੱਦਮੇ NDPS act ਦੇ ਸਾਡੇ ਸਾਹਮਣੇ ਆਏ ਹੈ। ਤਿੰਨ ਮੁਕੱਦਮੇ NDPS act ਦੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਦਰਜ ਹੈਗੇ ਤੇ ਦੋ ਮੁਕੱਦਮੇ ਜਿਹੜੇ ਆ ਮੁਕਤਸਰ ਸਾਹਿਬ ਦੇ ਵਿੱਚ ਦਰਜ ਹੈਗੇ। ਜਿਹੜੇ ਦੋਸ਼ੀ ਦੋ ਹੈਗੇ, ਤਰਸੇਮ ਸਿੰਘ ਅਤੇ ਕਰਨਪ੍ਰੀਤ ਸਿੰਘ, ਇਹਨਾਂ ਦੇ ਖਿਲਾਫ ਹਲੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ, ਲੇਕਿਨ ਸਾਡੀ ਤਫਤੀਸ਼ ਜਾਰੀ ਹੈ।
SSP ਸਾਹਿਬ, ਇਸ ਪੂਰੇ ਮੈਟਰ ਦੇ ਵਿੱਚ ਕੋਈ ਲੇਡੀਜ਼ ਕਿਰਨਾ ਨਾਮ ਦੀ ਇਨਵੋਲਵ ਹੈ? ਉਹ ਵੀ ਨਾਲ ਸੀਗੀ ਜਿਹਨੂੰ ਹਿਰਾਸਤ ਚ ਲਿਆ ਗਿਆ ਸੀਗਾ?
ਉਹ ਜੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ ਹੋਰ ਕਿਹਦੀ ਕਿਹਦੀ ਇਨਵੋਲਵਮੈਂਟ ਹੈਗੀ।
ਸਰ, ਇਹ ਡਰੋਨ ਦੇ ਜ਼ਰੀਏ ਆਈ ਸੀ ਸਾਰੀ ਖੇਪ ਜੋ ਹੈ?
ਦੇਖੋ ਜੀ, ਬੈਕਵਰਡ ਲਿੰਕੇਜ ਅਸੀਂ ਟਰੇਸ ਕਰ ਰਹੇ ਹਾਂ। ਜਿਵੇਂ ਪਹਿਲਾਂ ਇੱਕ ਵਿਅਕਤੀ ਫੜਿਆ, ਉਹਨਾਂ ਤੋਂ ਬੈਕਵਰਡ ਲਿੰਕੇਜ ਕਰਕੇ ਅਸੀਂ ਫਾਜ਼ਿਲਕਾ ਜ਼ਿਲ੍ਹੇ ਤੱਕ ਪਹੁੰਚ ਗਏ। ਉਸ ਤੋਂ ਅਗਾਂਹ ਇਹਦਾ ਜਿਹੜਾ ਸੋਰਸ ਹੈਗਾ, ਉਹ ਤੱਕ ਵੀ ਅਸੀਂ ਪਹੁੰਚੇ।
ਸਰ, ਕਿੰਨੇ ਕੀਮਤ ਕਿੰਨੀ ਹੈ ਜੀ?
ਸਰ, ਇਹ ਸਪਲਾਈ ਕਿੱਥੇ ਹੋਣਾ ਸੀਗਾ ਜੀ? ਇਹ ਕੁਛ ਅਜੇ ਤੱਕ ਪਤਾ ਲੱਗਾ ਹੋਵੇ? ਐਡੀ ਵੱਡੀ ਮਾਤਰਾ ਦੇ ਵਿੱਚ ਜਿਸ ਤਰ੍ਹਾਂ ਹੈਰੋਇਨ ਆਈ ਹੈ, ਤਾਂ ਆਖਰ ਇਹ ਸਪਲਾਈ ਕਿੱਥੇ ਹੋਣੀ ਸੀ?
ਉਹ ਜੀ ਜਿਹੜੇ ਦੋਸ਼ੀ ਫੜੇ, ਉਹਨਾਂ ਤੋਂ ਜਿਹੜੀ ਆਪਾਂ ਪੁੱਛਗਿੱਛ ਕਰਾਂਗੇ, ਉਸ ਦੌਰਾਨ ਇਹ ਗੱਲ ਸਾਹਮਣੇ ਆਏਗੀ।
ਸਰ, ਕਿੰਨੀ ਕੀਮਤ ਕਿੰਨੀ ਹੈ ਇਹਦੀ?
ਤੇ ਹੁਣ ਤੱਕ ਤੁਹਾਡੇ ਸਾਹਮਣੇ ਕੀ ਆਏ?
ਇਹਦੀ ਜਿਹੜੀ ਸਾਨੂੰ ਜਿਹੜਾ ਹੁਣ ਤੱਕ ਇਹ ਲੱਗਿਆ ਹੈ ਕਿ ਕਿਉਂਕਿ ਇਹ ਬਠਿੰਡਾ ਸ਼ਹਿਰ ਦੇ ਵਿੱਚ ਆਪਣੇ ਰਿਸ਼ਤੇਦਾਰ ਤੋਂ ਲੈ ਕੇ ਆਇਆ ਹੈ, ਹੋ ਸਕਦਾ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਵੀ ਇਹ ਸਪਲਾਈ ਵੱਖ-ਵੱਖ ਬੰਦਿਆਂ ਨੂੰ ਕਰਦਾ ਹੋਵੇ। ਇਸੇ ਲਈ ਜਿਹੜਾ ਸਾਡਾ ਉਪਰਾਲਾ ਇਹ ਹੁੰਦਾ ਹੈ ਕਿ ਅਸੀਂ ਜਦੋਂ ਵੀ ਕਿਸੇ ਅਕਿਊਜ਼ ਨੂੰ ਫੜਦੇ ਹਾਂ ਐਨਡੀਪੀਐਸ ਦੇ, ਉਹਦੀ ਫਾਰਵਰਡ ਲਿੰਕੇਜ ਵੀ ਦੇਖੀਏ, ਯਾਨੀ ਕਿ ਅਗਾਂਹ ਕਿਹਨੂੰ ਵੇਚਣਾ ਚਾਹੁੰਦਾ ਸੀ, ਬੈਕਵਰਡ ਲਿੰਕੇਜ ਵੀ ਦੇਖੀਏ ਕਿ ਇਹਦਾ ਸੋਰਸ ਕੀ ਸੀ।
ਸਰ, ਇਸ ਤੋਂ ਪਹਿਲਾਂ ਕਿੰਨੇ ਕੁ ਲੈ ਕੇ ਆਇਆ ਇਹ, ਕੋਈ ਇਹ ਵੀ ਪਤਾ ਲੱਗ?
ਉਹ ਜੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ।
ਸਰ, ਇਹਦੀ ਕੀਮਤ ਜੇ ਆਪਾਂ ਗੱਲ ਕਰੀਏ ਇੰਡੀਅਨ ਤੇ ਇੰਟਰਨੈਸ਼ਨਲ ਕੀਮਤ ਕਿੰਨੀ ਹੈ ਜੀ ਇਹਦੀ?
ਕੀਮਤ ਤੇ ਅਸੀਂ ਕੋਈ ਕਮੈਂਟ ਨਹੀਂ ਕਰ ਸਕਦੇ।
ਸਰ, ਇਹ ਕੋਈ ਮਤਲਬ ਪੜ੍ਹਿਆ ਲਿਖਿਆ ਨੌਜਵਾਨ ਹੈ ਜਾਂ ਕੋਈ ਵੈਸੇ ਹੀ ਜਿਹੜਾ ਸ਼ੌਕ ਦੇ ਤੌਰ 'ਤੇ ਕਰਦਾ ਜਾਂ ਪੈਸੇ ਦੇ ਲਾਲਚ ਦੇ ਤੌਰ 'ਤੇ ਕਰਦਾ?
ਨਹੀਂ, ਸ਼ੌਕ ਤਾਂ ਦੇਖੋ ਜੀ, ਕੋਈ ਨਸ਼ੇ ਦੀ ਤਸਕਰੀ ਕੋਈ ਸ਼ੌਕ ਨਹੀਂ ਹੋ ਸਕਦਾ ਕਿਸੇ ਦਾ। ਇਹ ਅਪਰਾਧ ਹੈ ਤੇ ਭਾਵੇਂ ਪੜ੍ਹਿਆ ਲਿਖਿਆ ਹੋਵੇ, ਭਾਵੇਂ ਨਾ ਹੋਵੇ, ਹਰੇਕ ਵਿਅਕਤੀ ਨੂੰ ਇਸ ਤੋਂ ਬਚਣਾ ਚਾਹੀਦਾ ਹੈ। ਇਹ ਨਸ਼ਿਆਂ ਦਾ ਜਿਹੜੀ ਲਤ ਹੈਗੀ, ਸਮਾਜ ਨੂੰ ਖਰਾਬ ਕਰ ਰਹੀ ਹੈ ਤੇ ਸਾਡਾ ਐਕਸ਼ਨ ਇਸੇ ਤਰੀਕੇ ਨਾਲ ਜਾਰੀ ਰਹੇਗਾ।
ਸਰ, ਇਹ ਬੇਸਿਕ ਕੰਮ ਕੀ ਕਰਦੇ ਸੀਗੇ ਜੀ?
ਇਹਨਾਂ ਦੀ ਜਿਹੜੀ ਡਿਟੇਲ ਹੈਗੀ, ਪ੍ਰੈਸ ਨੋਟ 'ਚ ਤੁਹਾਨੂੰ ਦੇ ਦਾਂਗੇ।
ਗ੍ਰਿਫਤਾਰ ਕਿੰਨੇ ਬੰਦੇ ਕੀਤੇ ਗਏ ਸੀ ਸਾਰੇ ਦੇ?
ਐਸਐਸਪੀ ਸਾਹਿਬ,
ਜੀ, ਹੁਣ ਤੱਕ ਇਹ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਗਏ ਤੇ ਬਾਕੀ ਜਦੋਂ ਤਫਤੀਸ਼ ਅਗਾਂਹ ਚੱਲੇਗੀ, ਹੋ ਸਕਦਾ ਹੋਰ ਵੀ ਗ੍ਰਿਫਤਾਰੀਆਂ ਹੋਣ।
ਇਹਦਾ ਜਿਹੜਾ ਤਸਕਰ ਹੈ ਤਰਸੇਮ ਸਿੰਘ, ਇਹਦਾ ਕੋਈ ਬੀੜ ਤਲਾਬ ਨਾਲ ਲਿੰਕ ਆਇਆ ਸਾਹਮਣੇ ਵੀ ਉੱਥੇ ਵੱਡੀ ਮਾਤਰਾ ਦੇ ਵਿੱਚ ਸਪਲਾਈ ਕਰਦਾ ਸੀਗਾ?
ਇਸੀ ਏਰੀਆ 'ਚੋਂ ਜਦੋਂ ਜਦੋਂ ਸਾਡੇ ਆਫੀਸਰ ਕਈ ਦਿਨਾਂ ਤੋਂ ਬੀੜ ਤਲਾਬ, ਜਿਹੜੇ ਵੀ ਆਪਣੇ ਪ੍ਰਭਾਵਿਤ, ਨਸ਼ਾ ਪ੍ਰਭਾਵਿਤ ਜਿਹੜੇ ਖੇਤਰ ਹੈਗੇ ਬਠਿੰਡੇ ਸ਼ਹਿਰ ਦੇ, ਉਹ ਜਿਨ੍ਹਾਂ ਵਿੱਚ ਬੀੜ ਤਲਾਬ ਦਾ ਵੀ ਨਾਂ ਆਉਂਦਾ ਰਿਹਾ, ਇਹਨਾਂ ਏਰੀਆ ਦੇ ਵਿੱਚ ਸਾਡੇ ਅਫਸਰ ਜਾਂਦੇ ਰਹੇ ਹੈ, ਸਿਵਲ ਦੇ ਵਿੱਚ ਵੀ ਜਾਂਦੇ ਰਹੇ ਹੈ, ਸਾਡੀ ਪੀਸੀਆਰ ਦੀ ਟੀਮਾਂ, ਡੀਐਸਪੀ 1 ਤੇ ਸਾਰੇ ਜਾ ਕੇ ਅਸੀਂ ਖੁਦ ਵੀ ਉੱਥੇ, ਤੁਸੀਂ ਪਿੱਛੇ ਸਾਡੇ ਨਾਲ ਗਏ ਹੋ ਤੁਸੀਂ, ਅਸੀਂ ਉੱਥੇ ਆਪਰੇਸ਼ਨ ਵਗੈਰਾ ਵੀ ਕੀਤੇ ਹੈ ਤੇ ਇਹ ਜ਼ਰੂਰ ਇਹਦੇ ਵਿੱਚ ਇਨਫੋਰਮੇਸ਼ਨ ਜਿਹੜੀ ਹੈਗੀ, ਇਹਨਾਂ ਏਰੀਆਜ਼ ਤੋਂ ਵੀ ਸਾਡੇ ਕੋਲ ਆਈ ਸੀ।
ਸਰ, ਤੁਸੀਂ ਕਹਿੰਦੇ ਫਾਜ਼ਿਲਕਾ ਦੇ ਨਾਲ ਇਹ ਜੁੜਿਆ ਹੋਇਆ ਹੈ ਤੇ ਫਾਜ਼ਿਲਕਾ ਦੇਖਿਆ ਗਿਆ ਜੀ ਪਾਕਿਸਤਾਨ ਤੋਂ ਕਾਫੀ ਜ਼ਿਆਦਾ ਨਸ਼ਾ ਆਉਂਦਾ ਹੈਗਾ, ਉਹਦੇ ਨਾਲ ਵੀ ਹੈਗੇ ਕੁਛ ਲਿੰਕ ਆਇਆ ਸਾਹਮਣੇ?
ਉਹ ਜੀ ਡਿਊਰਿੰਗ ਤਫਤੀਸ਼ ਅਸੀਂ ਦੇਖਾਂਗੇ ਕਿ ਇਹਦਾ ਐਕਚੁਅਲ ਸੋਰਸ ਕੀ ਬਣਦਾ।
ਸਰ, ਕੋਈ ਪ੍ਰਾਪਰਟੀ ਆਈ ਇਹਨਾਂ ਦੀ, ਪ੍ਰਾਪਰਟੀ ਬਣਾਈ ਪਹਿਲਾਂ ਇਹਨਾਂ ਨੇ ਕੁਝ?
ਹਾਂਜੀ, ਇੱਕ ਸਾਡਾ ਇੱਕ ਅਹਿਮ ਉਪਰਾਲਾ ਇਹ ਹੁੰਦਾ ਹੈ ਕਿ ਜਿਹੜਾ ਵੀ 68F ਜਿਹੜਾ ਐਨਡੀਪੀਐਸ ਐਕਟ ਦਾ ਹੈਗਾ, ਉਹਦੇ ਵਿੱਚ ਪ੍ਰਾਪਰਟੀ ਜਿਹੜੀ ਅਕਿਊਜ਼ ਦੀ ਫਰੀਜ਼ ਕੀਤੀ ਜਾਵੇ। ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਬਠਿੰਡਾ ਜ਼ਿਲ੍ਹੇ ਨੇ ਪਿਛਲੇ ਸਮੇਂ ਦੇ ਵਿੱਚ ਮੈਕਸਿਮਮ ਪ੍ਰਾਪਰਟੀ ਫੋਰਫੀਚਰ ਦੇ ਵਿੱਚ ਆਪਣਾ ਨਾਂ ਰਿਹਾ ਤੇ ਇਸ ਕੇਸ ਦੇ ਵਿੱਚ ਵੀ ਜ਼ਰੂਰ ਕਰਾਂਗੇ।
ਸਰ, ਇਹਨਾਂ ਦਾ ਬਠਿੰਡੇ ਵਾਲੇ ਦਾ ਫਾਜ਼ਿਲਕਾ ਨਾਲ ਕਿਵੇਂ ਲਿੰਕ ਜੁੜਿਆ ਜੀ?
ਦੇਖੋ ਜੀ, ਤਸਕਰਾਂ ਦਾ ਨੈਟਵਰਕ ਜਿਹੜਾ ਹੁੰਦਾ ਹੈ, ਉਹ ਪੈਨ ਸਟੇਟ ਹੁੰਦਾ, ਕਈ ਵਾਰ ਪੈਨ ਨੇਸ਼ਨ ਤੇ ਕਈ ਵਾਰ ਇੰਟਰਨੈਸ਼ਨਲ ਵੀ ਹੁੰਦਾ। ਉਹ ਜਿੱਦਾਂ ਜਿੱਦਾਂ ਪਰਤ ਤੋਂ ਪਰਤ ਅਸੀਂ ਫਰੋਲਾਂਗੇ ਤਾਂ ਸਾਨੂੰ ਪਤਾ ਲੱਗੇਗਾ ਕੀ ਹੈਗਾ ਜੀ।
ਇਹ ਜਿਹੜਾ ਕਰਨਵੀਰ ਹੈ ਜੀ ਤਰਸੇਮ ਦੇ ਨਾਲ, ਇਹਦਾ ਭਾਂਜਾ ਹੈ ਕਿ ਕੋਈ ਦੋਸਤ ਹੈ?
ਰਿਸ਼ਤੇਦਾਰੀਆਂ ਜਿਹੜੀ ਹੈਗੀ ਹੈ, ਇਹ ਰਿਸ਼ਤੇਦਾਰੀ ਆਪਸ 'ਚ ਕੀ ਹੈਗੀ ਹੈ, ਇਹਨਾਂ ਦੇ ਇਕਨੋਮਿਕ ਲਿੰਕਸ ਕੀ ਹੈਗੇ, ਇਹਨਾਂ ਦੇ ਫਾਈਨੈਂਸ਼ੀਅਲ ਨੈਟਵਰਕ ਕਿਹੜੇ ਹੈਗੇ, ਉਹ ਸਾਰਾ ਅਸੀਂ ਐਕਸਪਲੋਰ ਕਰ ਰਹੇ ਹਾਂ।
ਸਰ, ਲੈ ਰਹੇ ਰਿਮਾਂਡ ਲੈ ਰਹੀ ਹੈ?
ਉਹ ਫਾਰਮਲ ਪ੍ਰੋਸੈਸ ਜੋ ਵੀ ਉਹ ਪੂਰਾ ਹੋ ਜਾਏ।